ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Job Education Hub ਦੇ ਉੱਤੇ। ਸਾਥੀਓ, ਅੱਜ ਆਪਾਂ ਗੱਲ ਕਰਦੇ ਹਾਂ PSSSB Punjab government ਦੁਆਰਾ ਜਿਹੜੀਆਂ ਆਪਾਂ posts ਦਿੱਤੀਆਂ ਗਈਆਂ ਨੇ, ਉਸ ਦੇ ਬਾਰੇ। ਸਾਥੀਓ, ਇਹ ਟੋਟਲ posts 500 ਦੇ ਕਰੀਬ ਹਨ ਤੇ ਇਸ ਦੇ ਵਿੱਚ ਸਾਥੀਓ, ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਅਲੱਗ-ਅਲੱਗ posts ਆਈਆਂ ਹੋਈਆਂ ਨੇ ਤੇ ਉਹਨਾਂ ਦੀ ਜਿਹੜੀ ਡਿਵਾਈਡੇਸ਼ਨ ਆ, ਉਹ ਵੀ ਅੱਗੇ ਦਿੱਤੀ ਹੋਈ ਹੈ। ਸਾਥੀਓ, ਜਿਹੜੀ ਇਹ posts ਨੇ, ਇਹਨਾਂ ਦੀ ਅਪਲਾਈ ਹੋਣ ਦੀ ਜਿਹੜੀ ਡੇਟ ਹੈ, ਅਪਲਾਈ ਕਰਨ ਦੀ ਸ਼ੁਰੂਆਤ ਆ, ਉਹ 30/7/2025 ਆ, 30/7/2025। ਅਤੇ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ ਸਾਥੀਓ, ਉਹ ਹੈ 24/8/2025। ਸ਼ਾਮ ਨੂੰ 5 ਵਜੇ ਤੱਕ ਜਿਹੜਾ ਪੋਰਟਲ ਆ ਓਪਨ ਰਹਿਣਾ ਹੈ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਫੀਸ ਭਰਨ ਦੀ ਆਖਰੀ ਮਿਤੀ ਹੈ ਸਾਥੀਓ, ਉਹ 26/8/2025 ਆ। ਆਪਾਂ ਜਿਹੜੀ ਫੀਸ ਆ, ਉਹ ਆਪਾਂ 26/8/2025 ਤੱਕ ਹੀ ਭਰ ਸਕਦੇ ਹਾਂ। ਸਾਥੀਓ, ਚਲੋ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਆਪਣੇ posts ਦੀ ਜਿਹੜੀ ਡਿਵਾਈਡੇਸ਼ਨ ਹੈ, ਉਸ ਰਿਲੇਟਡ ਵੀ ਕਿਸ ਡਿਪਾਰਟਮੈਂਟ ਦੇ ਅੰਡਰ ਇਹ ਅਲੱਗ-ਅਲੱਗ posts ਆਈਆਂ ਨੇ। ਸਭ ਤੋਂ ਸਾਥੀਓ, ਪਹਿਲਾਂ ਆਪਾਂ ਗੱਲ ਕਰਦੇ ਹਾਂ ਸਹਾਇਕ ਸੁਪਰਡੈਂਟ, ਜਿਹੜੀਆਂ 500 posts ਦੀ ਡਿਵਾਈਡੇਸ਼ਨ ਆ, ਉਹ ਤੁਹਾਡੇ ਸਾਹਮਣੇ ਆ, ਤੁਸੀਂ ਇੱਥੇ ਚੈੱਕ ਕਰ ਸਕਦੇ ਹੋਗੇ। ਸਹਾਇਕ ਸੁਪਰਡੈਂਟ ਦੀਆਂ ਜੋ ਪੋਸਟ ਆਈਆਂ, ਉਹ ਹੈਗੀਆਂ ਟੋਟਲ 29, ਮਤਲਬ ਕਿ 29 ਪੋਸਟਾਂ ਆਈਆਂ। ਤੇ ਇਸ ਤੋਂ ਬਾਅਦ ਸੈਕਿੰਡ ਦੇ ਨੰਬਰ ਤੇ ਆ ਵਾਰਡਰ ਦੀਆਂ posts, ਉਹ ਹੈਗੀਆਂ 451 posts। ਤੇ ਇਸ ਤੋਂ ਬਾਅਦ ਥਰਡ ਨੰਬਰ ਤੇ ਆ ਜੋ, ਉਹ ਹੈਗਾ ਮੈਟਰਨ, ਇਹਦੀਆਂ ਹੈਗੀਆਂ ਟੋਟਲ 20 posts। ਇਸੇ ਲਈ ਸਾਥੀਓ, ਇਹ ਕੁੱਲ ਮਿਲਾ ਕੇ 500 ਦੇ ਕਰੀਬ ਜਿਹੜੀਆਂ posts ਇਹ ਬਣਦੀਆਂ ਨੇ। ਸਾਥੀਓ, ਇਹਨਾਂ ਦੀ ਜੋ ਅਲੱਗ-ਅਲੱਗ ਕੁਆਲੀਫਿਕੇਸ਼ਨ ਹੈ ਇਹਨਾਂ ਦੇ, ਮਤਲਬ ਆਪਣੇ ਪੋਸਟ ਦੇ ਹਿਸਾਬ ਨਾਲ, ਉਹ ਇਸ ਤੋਂ ਨੀਚੇ ਦਿੱਤੀ ਗਈ ਹੈ। ਸਾਥੀਓ, ਚਲੋ ਆਪਾਂ ਉਹਨਾਂ ਦੀ ਵੀ ਗੱਲ ਕਰ ਲੈਂਦੇ ਹਾਂ। ਇਸ ਤੋਂ ਬਾਅਦ ਸਾਥੀਓ, ਨੀਚੇ ਇਹਨਾਂ ਦੀ ਜੋ ਆਪਣੀ ਡਿਵਾਈਡੇਸ਼ਨ ਦਿੱਤੀ ਹੋਈ ਆ, ਉਹ ਦਿੱਤੀ ਹੋਈ ਆ ਵੀ ਅਲੱਗ-ਅਲੱਗ ਕੈਟਾਗਰੀ ਦੇ ਹਿਸਾਬ ਨਾਲ ਵੀ ਕਿਸ ਕੈਟਾਗਰੀ ਦੀਆਂ ਕਿੰਨੀਆਂ ਟੋਟਲ posts ਬਣਦੀਆਂ ਨੇ। ਠੀਕ ਹੈ ਸਾਥੀਓ, ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਕੁਆਲੀਫਿਕੇਸ਼ਨ ਬਾਰੇ ਵੀ ਕਿਸ ਪੋਸਟ ਦੇ ਲਈ ਕਿਸ ਤਰ੍ਹਾਂ ਦੀ ਕੁਆਲੀਫਿਕੇਸ਼ਨ ਇਹਨਾਂ ਨੇ ਮੰਗ ਕੀਤੀ ਆ। ਸਾਥੀਓ, ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ, ਇਹਨਾਂ ਨੇ ਸਹਾਇਕ ਸੁਪਰਡੈਂਟ ਦੀ ਗੱਲ ਕੀਤੀ ਆ। ਉਹਦੇ ਲਈ ਸਾਥੀਓ, ਜਿਹੜੀ ਕੁਆਲੀਫਿਕੇਸ਼ਨ ਹੈਗੀ, ਉਹਦੇ ਲਈ ਇਹਨੇ ਇੱਕ ਡਿਗਰੀ ਮੰਗੀ ਆ, ਕਿਸੇ ਵੀ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ ਆਪਾਂ ਨੂੰ ਇੱਕ ਡਿਗਰੀ ਹੈ, ਉਹਦੀ ਮੰਗ ਕੀਤੀ ਹੈ ਸਾਥੀਓ। ਇਸ ਤੋਂ ਬਾਅਦ ਜਿਹੜੀ ਵਾਰਡਰ ਦੀ ਪੋਸਟ ਹੈ, ਸੈਕਿੰਡ ਨੰਬਰ ਤੇ ਜਿਹੜੀ ਵਾਰਡਰ ਦੀ ਪੋਸਟ ਸਾਥੀਓ, ਉਹਦੇ 'ਚ ਇਹਨਾਂ ਨੇ ਪਲੱਸ 2 ਐਗਜ਼ਾਮੀਨੇਸ਼ਨ ਪਾਸ ਮੰਗੀ ਹੈ, ਮਤਲਬ PSC ਜੋ ਵੀ ਬੋਰਡ ਹੈ ਤੁਹਾਡਾ, ਉਸ ਦੇ ਅਕੋਰਡਿੰਗ ਮਤਲਬ ਇਹਨਾਂ ਨੇ ਪਲੱਸ 2 ਪਾਸ ਮੰਗੀ ਆ। ਤੇ ਜਿਹੜੀ ਆਪਣੀ 10th class ਹੈ, ਉਸ ਦੇ ਵਿੱਚ ਇਹਨਾਂ ਨੇ ਸਾਥੀਓ ਪੰਜਾਬੀ ਲੈਂਗੁਏਜ ਜਿਹੜੇ ਕੰਪਲਸਰੀ ਮੰਗੀ ਆ। ਇਹਦੇ ਵਿੱਚ ਤੁਹਾਡੇ ਕੋਲ ਪੰਜਾਬੀ ਜਿਹੜੀ ਆ, ਉਹ ਲਾਜ਼ਮੀ ਹੋਣੀ ਜ਼ਰੂਰੀ ਹੈ ਤੁਹਾਡੇ ਕੋਲ ਪੰਜਾਬੀ। ਇਸ ਤੋਂ ਬਾਅਦ ਸਾਥੀਓ, ਇਸ ਦੇ ਵਿੱਚ ਇੱਕ PMT ਵੀ ਹੋਣਾ, ਮਤਲਬ ਕਿ ਫਿਜ਼ੀਕਲ ਮੇਜਰਮੈਂਟ ਟੈਸਟ, ਠੀਕ ਹੈ। ਇਹਦੀ ਸਾਥੀਓ 5 ਫੁੱਟ 7 ਇੰਚ ਆਪਾਂ ਨੂੰ ਕੀ ਆ, ਹਾਈਟ ਚਾਹੀਦੀ ਹੈ, ਠੀਕ ਹੈ ਸਾਥੀਓ। ਇਸ ਤੋਂ ਬਾਅਦ ਚੈਸਟ ਵੀ ਦਿੱਤੀ ਹੋਈ ਹੈ ਨੀਚੇ 33, ਮਤਲਬ ਐਕਸਪੈਂਡਡ, ਮਤਲਬ ਫੁਲਾਵਟ ਉਹਦੀ ਆਉਣੀ ਚਾਹੀਦੀ 34, ਠੀਕ ਹੈ ਸਾਥੀਓ। ਇਸ ਤੋਂ ਬਾਅਦ ਨਾਰਮਲ ਬੋਥ ਆਈਜ਼ ਵਿਜ਼ਨ, ਇਹ ਮਤਲਬ ਆਈ ਦਾ ਵੀ ਦਿੱਤਾ ਹੋਇਆ, ਇਹ ਕੋਈ ਐਡਾ ਹੋਣਾ ਨਹੀਂ ਸਾਥੀਓ, ਮਤਲਬ ਨਾਰਮਲ ਹੋਣਾ। ਤੇ ਇਸ ਤੋਂ ਬਾਅਦ ਸਾਥੀਓ, ਆਪਾਂ ਗੱਲ ਕਰ ਲੈਣਾ ਤੀਜੇ ਨੰਬਰ ਤੇ ਮੈਟਰਨ ਦੀ। ਇਹਦੇ ਲਈ ਸਾਥੀਓ, ਜਿਹੜੀ ਕੁਆਲੀਫਿਕੇਸ਼ਨ ਹੈ, ਇਹਦੇ ਲਈ ਵੀ ਪਲੱਸ 2 ਹੀ ਮੰਗੀ ਆ ਤੇ ਸੇਮ ਮਤਲਬ ਇਹਦੇ 'ਚ ਪੰਜਾਬੀ ਹੈ ਜਿਹੜੀ, ਉਹ 10th class ਦੇ ਵਿੱਚ ਤੁਹਾਡੇ ਕੋਲ ਪਾਸ ਹੋਈ ਹੋਣੀ ਚਾਹੀਦੀ ਆ। ਇਹਦੇ ਵਿੱਚ ਸਾਥੀਓ PMT ਹੋਣਾ ਆ, ਮਤਲਬ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੁੰਦਾ। ਮਿਨੀਮਮ ਹਾਈਟ ਹੈ ਜਿਹੜੀ 5 ਫੁੱਟ 3 ਚਾਹੀਦੀ ਹੈ ਇਹਦੇ 'ਚ ਤੇ weight ਤੁਹਾਡੇ 50 kg ਹੋਣਾ ਚਾਹੀਦਾ ਸਾਥੀਓ। ਸਾਥੀਓ, ਇਹ ਜਿਹੜੀਆਂ ਆਪਣੀਆਂ ਪੋਸਟ ਆਈਆਂ ਸਾਥੀਓ, ਇਹਨਾਂ ਦੇ ਲਈ ਏਜ ਵੀ ਦਿੱਤੀ ਹੋਈ ਹੈ ਇਹਨਾਂ ਨੇ। ਜਿਹੜੀ ਜਨਰਲ ਕੈਟਾਗਰੀ ਦੀ ਏਜ ਆ, ਉਹ 21 ਸਾਲ ਤੋਂ 27 ਤੱਕ ਚਾਹੀਦੀ ਹੈ ਸਾਥੀਓ, 21 ਸਾਲ ਤੋਂ 27 ਤੱਕ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਸਾਥੀਓ, ਨੈਕਸਟ ਆਪਾਂ ਗੱਲ ਕਰ ਸਕਦੇ ਹਾਂ।